ਇਹ ਇਹ ਇਸੇ ਤੋਂ ਕੱਟ ਲਓ।
ਬਹੁਤ ਬਹੁਤ ਮੁਬਾਰਕਬਾਦ ਵੀ ਪਿੰਡ ਵਾਸੀਆਂ ਨੂੰ।
ਹਾਂਜੀ ਸਰ, ਦੋ ਸ਼ਬਦ ਕਹਿ ਦਿਓ ਸਰ।
ਇੱਕ ਬਹੁਤ ਇੱਕ ਵੱਡਾ ਤੁਹਾਡਾ ਇਹ ਜਿਹੜਾ ਐਸੈਟ ਬਣਨਾ, ਇਹ ਜਿਹੜਾ ਸਟੇਡੀਅਮ ਪੰਜਾਹ ਲੱਖ ਰੁਪਇਆ ਜਿਹੜਾ ਹੈਗਾ ਇਹਦੇ ਲਈ ਸੈਂਕਸ਼ਨ ਹੋਇਆ ਔਰ ਇੱਕ ਇਕੱਲੇ ਤੁਹਾਡੇ ਪਿੰਡ ਨੂੰ ਨਹੀਂ, ਮੇਰੇ ਖਿਆਲ ਆਸ-ਪਾਸ ਦੇ ਦਸ ਪਿੰਡਾਂ ਨੂੰ ਇਹਦਾ ਫਾਇਦਾ ਹੋਏਗਾ।
ਫਾਇਦਾ ਹੋਊਗਾ।
ਔਰ ਬੀਡੀਓ ਸਾਹਿਬ ਸਾਡੇ ਤੇ ਨਾਲ ਜੇਈ ਸਾਹਿਬ ਸਾਰੇ ਇੱਥੇ ਹਾਜ਼ਰ ਨੇ ਔਰ ਮੇਰੇ ਖਿਆਲ ਵੀ ਛੇ ਮਹੀਨੇ ਦੇ ਅੰਦਰ ਇਹ ਜਿਹੜਾ ਤਿਆਰ ਕਰਕੇ ਤੁਹਾਨੂੰ ਜਿਹੜਾ ਹੈਗਾ ਸਪੁਰਦ ਕਰ ਦਾਂਗੇ, ਠੀਕ ਹੈ ਜੀ।
ਕੰਪਲੀਟ ਕਰਕੇ ਦਵਾਂਗੇ ਜੀ।
ਤੇ ਕਿਉਂਕਿ ਸਾਡੀ ਲਾਗਤ ਪੰਜਾਹ ਲੱਖ ਦੇ ਕਰੀਬ ਹੈ ਔਰ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਸ਼ੁਰੂ ਤੋਂ ਹੀ ਇਹ ਪਹਿਲ ਹੈ ਕਿ ਨੌਜਵਾਨਾਂ ਨੂੰ ਜਿਹੜਾ ਹੈਗਾ ਉਹਨਾਂ ਨੂੰ ਖੇਡਾਂ ਵੱਲ ਲਾਇਆ ਜਾਵੇ ਤੇ ਉਹਦੇ ਤਹਿਤ ਇਹ ਜਿਹੜੇ ਸਟੇਡੀਅਮ ਤੇ ਹੋਰ ਉਸ ਤੋਂ ਬਾਅਦ ਜੋ ਵੀ ਇੱਥੇ ਗੇਮਸ ਜਿਹੜੀਆਂ ਖੇਡਣਗੇ, ਟਰੈਕ ਵੀ ਬਣਨਾ ਤੇ ਉਹਨਾਂ ਦੀਆਂ ਜੋ ਕਿਟਸ।
ਕਿੰਨੀ ਲਾਗਤ ਹੈ ਸਰ ਇਹਦੇ? ਪੰਜਾਹ ਲੱਖ ਰੁਪਏ।